ਇੱਥੇ ਬੜੀ ਸ਼ਰਧਾ ਜੀ, ਇੱਥੇ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ ਜੀ। ਜਿਹੜੀ ਚੀਜ਼ ਮੰਗੋ ਤੇ ਪੂਰੀ ਹੁੰਦੀ ਹੈ। ਬਾਬਾ ਜੀ ਬੜਾ ਮਿਹਰ ਦਿੱਤੀ ਹੈ ਜੀ। ਇਹ 2 ਸਾਲਾਂ ਵਿੱਚ ਬਹੁਤ ਹੀ ਬਾਬਾ ਜੀ ਕੰਮ ਹੀ ਸੈੱਟ ਕਰਦਾ ਤੇ ਬੱਚਾ ਜੋਬ ਹੀ ਲੱਗ ਗਈ ਤੇ ਕਹਿਣ ਦਾ ਭਾਅ ਹੈ, ਪਰ ਜਿਹੜੀ ਚੀਜ਼ ਮੰਗੀ ਹੈ ਸਾਡੀ ਪੂਰੀ ਹੋਈ ਹੈ। ਤੇ ਕਹਿਣ ਦਾ ਭਾਅ ਹੈ, ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਤੇ ਜਿਹੜੇ ਡਾਕਟਰਾਂ ਨਾ ਟਾਲ ਛੱਡੀ ਹੈ ਨਾ, ਇਹ ਬਾਬਾ ਜੀ ਨੇ ਠੀਕ ਦਿੱਤੇ ਜੀ ਸਭ। ਇੰਨੀ ਸ਼ਰਧਾ ਇੱਥੇ ਬਹੁਤ ਵਧੀਆ ਜੀ। ਮੰਨੋ ਜਿਹੜੀ ਚੀਜ਼ ਮੰਗੋ ਪੂਰੀ ਹੁੰਦੀ ਹੈ।
ਸੋ ਹੋਰ ਵੀ ਸੰਗਤਾਂ ਨਾਲ ਸਾਡੇ। ਸਿੰਘ ਸਾਹਿਬ, ਕੀ ਨਾਮ ਆ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਇਆ ਜੀ ਟਿੱਬਾ ਰੋਡ ਤੋਂ ਜੀ ਤੇ ਮੇਰੇ ਵੱਡੇ ਭਾਈ ਸਾਹਿਬ ਅੰਬਰਪੁਰੇ ਆਂਦੇ ਜੀ ਤੇ ਤੜੀ ਇੱਧਰ ਤੜੀ ਉੱਧਰ ਦੋਨਾਂ ਪਾਸੇ ਆਪਣੀ ਹੀ ਹੈ। ਤੇ ਕਹਿਣ ਦਾ ਭਾਅ ਹੈ, ਇੱਥੇ ਬੜੀ ਸ਼ਰਧਾ ਜੀ, ਇੱਥੇ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ ਜੀ। ਜਿਹੜੀ ਚੀਜ਼ ਮੰਗੋ ਤੇ ਪੂਰੀ ਹੁੰਦੀ ਹੈ। ਬਾਬਾ ਜੀ ਬੜਾ ਮਿਹਰ ਦਿੱਤੀ ਹੈ ਜੀ।
ਕਿੰਨੀ ਦੇਰ ਤੋਂ ਆ ਰਹੇ ਹੋ?
ਮੈਂ ਇੱਥੋਂ ਜੀ, ਮੈਨੂੰ 2 ਸਾਲਾਂ ਆਉਂਦਾ ਪਿਆ ਜੀ।
ਇਹ 2 ਸਾਲ ਆਉਣ ਦੇ ਵਿੱਚ 2 ਸਾਲ ਆਉਣ ਦੇ ਵਿੱਚ ਵਿੱਚ ਤੇ 2 ਸਾਲ ਪਹਿਲਾਂ ਤੋਂ ਜੀਵਨ ਦੇ ਵਿੱਚ ਕੀ ਤਬਦੀਲ ਹੋਇਆ?
ਹਾਂਜੀ ਹਾਂਜੀ ਬਹੁਤ ਵਧੀਆ ਹੋਇਆ ਜੀ। ਇਹ 2 ਸਾਲਾਂ ਵਿੱਚ ਬਹੁਤ ਹੀ ਬਾਬਾ ਜੀ ਕੰਮ ਹੀ ਸੈੱਟ ਕਰਦਾ ਤੇ ਬੱਚਾ ਜੋਬ ਹੀ ਲੱਗ ਗਈ ਤੇ ਕਹਿਣ ਦਾ ਭਾਅ ਹੈ, ਪਰ ਜਿਹੜੀ ਚੀਜ਼ ਮੰਗੀ ਹੈ ਸਾਡੀ ਪੂਰੀ ਹੋਈ ਹੈ। ਤੇ ਕਹਿਣ ਦਾ ਭਾਅ ਹੈ, ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਤੇ ਜਿਹੜੇ ਡਾਕਟਰਾਂ ਨਾ ਟਾਲ ਛੱਡੀ ਹੈ ਨਾ, ਇਹ ਬਾਬਾ ਜੀ ਨੇ ਠੀਕ ਦਿੱਤੇ ਜੀ ਸਭ। ਇੰਨੀ ਸ਼ਰਧਾ ਇੱਥੇ ਬਹੁਤ ਵਧੀਆ ਜੀ। ਮੰਨੋ ਜਿਹੜੀ ਚੀਜ਼ ਮੰਗੋ ਪੂਰੀ ਹੁੰਦੀ ਹੈ।
ਠੀਕ ਹੈ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਹੋਰ ਵੀ ਸੰਗਤਾਂ ਨਾਲ ਸਾਡੇ। ਸਿੰਘ ਸਾਹਿਬ, ਕੀ ਨਾਮ ਆ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਇਆ ਜੀ ਟਿੱਬਾ ਰੋਡ ਤੋਂ ਜੀ ਤੇ ਮੇਰੇ ਵੱਡੇ ਭਾਈ ਸਾਹਿਬ ਅੰਬਰਪੁਰੇ ਆਂਦੇ ਜੀ ਤੇ ਤੜੀ ਇੱਧਰ ਤੜੀ ਉੱਧਰ ਦੋਨਾਂ ਪਾਸੇ ਆਪਣੀ ਹੀ ਹੈ। ਤੇ ਕਹਿਣ ਦਾ ਭਾਅ ਹੈ, ਇੱਥੇ ਬੜੀ ਸ਼ਰਧਾ ਜੀ, ਇੱਥੇ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ ਜੀ। ਜਿਹੜੀ ਚੀਜ਼ ਮੰਗੋ ਤੇ ਪੂਰੀ ਹੁੰਦੀ ਹੈ। ਬਾਬਾ ਜੀ ਬੜਾ ਮਿਹਰ ਦਿੱਤੀ ਹੈ ਜੀ।
ਕਿੰਨੀ ਦੇਰ ਤੋਂ ਆ ਰਹੇ ਹੋ?
ਮੈਂ ਇੱਥੋਂ ਜੀ, ਮੈਨੂੰ 2 ਸਾਲਾਂ ਆਉਂਦਾ ਪਿਆ ਜੀ।
ਇਹ 2 ਸਾਲ ਆਉਣ ਦੇ ਵਿੱਚ 2 ਸਾਲ ਆਉਣ ਦੇ ਵਿੱਚ ਵਿੱਚ ਤੇ 2 ਸਾਲ ਪਹਿਲਾਂ ਤੋਂ ਜੀਵਨ ਦੇ ਵਿੱਚ ਕੀ ਤਬਦੀਲ ਹੋਇਆ?
ਹਾਂਜੀ ਹਾਂਜੀ ਬਹੁਤ ਵਧੀਆ ਹੋਇਆ ਜੀ। ਇਹ 2 ਸਾਲਾਂ ਵਿੱਚ ਬਹੁਤ ਹੀ ਬਾਬਾ ਜੀ ਕੰਮ ਹੀ ਸੈੱਟ ਕਰਦਾ ਤੇ ਬੱਚਾ ਜੋਬ ਹੀ ਲੱਗ ਗਈ ਤੇ ਕਹਿਣ ਦਾ ਭਾਅ ਹੈ, ਪਰ ਜਿਹੜੀ ਚੀਜ਼ ਮੰਗੀ ਹੈ ਸਾਡੀ ਪੂਰੀ ਹੋਈ ਹੈ। ਤੇ ਕਹਿਣ ਦਾ ਭਾਅ ਹੈ, ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਤੇ ਜਿਹੜੇ ਡਾਕਟਰਾਂ ਨਾ ਟਾਲ ਛੱਡੀ ਹੈ ਨਾ, ਇਹ ਬਾਬਾ ਜੀ ਨੇ ਠੀਕ ਦਿੱਤੇ ਜੀ ਸਭ। ਇੰਨੀ ਸ਼ਰਧਾ ਇੱਥੇ ਬਹੁਤ ਵਧੀਆ ਜੀ। ਮੰਨੋ ਜਿਹੜੀ ਚੀਜ਼ ਮੰਗੋ ਪੂਰੀ ਹੁੰਦੀ ਹੈ।
ਠੀਕ ਹੈ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਹੋਰ ਵੀ ਸੰਗਤਾਂ ਨਾਲ ਸਾਡੇ। ਸਿੰਘ ਸਾਹਿਬ, ਕੀ ਨਾਮ ਆ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਇਆ ਜੀ ਟਿੱਬਾ ਰੋਡ ਤੋਂ ਜੀ ਤੇ ਮੇਰੇ ਵੱਡੇ ਭਾਈ ਸਾਹਿਬ ਅੰਬਰਪੁਰੇ ਆਂਦੇ ਜੀ ਤੇ ਤੜੀ ਇੱਧਰ ਤੜੀ ਉੱਧਰ ਦੋਨਾਂ ਪਾਸੇ ਆਪਣੀ ਹੀ ਹੈ। ਤੇ ਕਹਿਣ ਦਾ ਭਾਅ ਹੈ, ਇੱਥੇ ਬੜੀ ਸ਼ਰਧਾ ਜੀ, ਇੱਥੇ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ ਜੀ। ਜਿਹੜੀ ਚੀਜ਼ ਮੰਗੋ ਤੇ ਪੂਰੀ ਹੁੰਦੀ ਹੈ। ਬਾਬਾ ਜੀ ਬੜਾ ਮਿਹਰ ਦਿੱਤੀ ਹੈ ਜੀ।
ਕਿੰਨੀ ਦੇਰ ਤੋਂ ਆ ਰਹੇ ਹੋ?
ਮੈਂ ਇੱਥੋਂ ਜੀ, ਮੈਨੂੰ 2 ਸਾਲਾਂ ਆਉਂਦਾ ਪਿਆ ਜੀ।
ਇਹ 2 ਸਾਲ ਆਉਣ ਦੇ ਵਿੱਚ 2 ਸਾਲ ਆਉਣ ਦੇ ਵਿੱਚ ਵਿੱਚ ਤੇ 2 ਸਾਲ ਪਹਿਲਾਂ ਤੋਂ ਜੀਵਨ ਦੇ ਵਿੱਚ ਕੀ ਤਬਦੀਲ ਹੋਇਆ?
ਹਾਂਜੀ ਹਾਂਜੀ ਬਹੁਤ ਵਧੀਆ ਹੋਇਆ ਜੀ। ਇਹ 2 ਸਾਲਾਂ ਵਿੱਚ ਬਹੁਤ ਹੀ ਬਾਬਾ ਜੀ ਕੰਮ ਹੀ ਸੈੱਟ ਲਾਦਾ ਤੇ ਬੱਚਾ ਦੀ ਜੋਬ ਹੀ ਲੱਗ ਗਈ ਤੇ ਕਹਿਣ ਦਾ ਭਾਅ ਹੈ, ਪਰ ਜਿਹੜੀ ਚੀਜ਼ ਮੰਗੀ ਹੈ ਸਾਡੀ ਪੂਰੀ ਹੋਈ ਹੈ। ਤੇ ਕਹਿਣ ਦਾ ਭਾਅ ਹੈ ਦੂਜੀ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਤੇ ਜਿਹੜੇ ਡਾਕਟਰਾਂ ਨਾ ਟਾਲ ਛੱਡੀ ਹੈ ਨਾ, ਇਹ ਬਾਬਾ ਜੀ ਨੇ ਠੀਕ ਕੀਤੇ ਜੀ ਸਭ। ਇੰਨੀ ਸ਼ਰਧਾ ਤੇ ਬਹੁਤ ਵਧੀਆ ਜੀ। ਮੰਨੋ ਜਿਹੜੀ ਚੀਜ਼ ਮੰਗੋ ਪੂਰੀ ਹੁੰਦੀ ਹੈ।
ਠੀਕ ਹੈ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।